ਅਰਮਾਨ ਜੀ ਅਰਮਾਨ ਬੇਟਾ ਕੀ ਕਹਿਣਾ ਚਾਹੋਗੇ ਕਿੰਨਾ ਕਰਕੇ ਪ੍ਰਾਊਡ ਫੀਲ ਹੋ ਰਿਹਾ ਹੈ ਕਿ ਕਿਸੇ ਦੇ ਦਾਤਾ ਪੁੱਛਣਾ ਪੂਰਾ ਪ੍ਰਾਊਡ ਫੀਲ ਹੋ ਰਿਹਾ ਹੈ ਇਹ ਪਿੰਡੇ ਦੀ ਗੱਲ ਕਰੀਏ ਤਾਂ ਪਿੰਡ ਵਿੱਚ ਹੀ ਖੁਸ਼ੀ ਮਨਾਈ ਜਾ ਰਹੀ ਹੈ ਸਕੂਲ ਦੀ ਗੱਲ ਕਰੀਏ ਤਾਂ ਸਕੂਲ ਵਿੱਚ ਹੀ ਖੁਸ਼ੀ ਮਨਾ ਰਹੀ ਹੈ ਸਾਰਾ ਪਰਿਵਾਰ ਤੇ ਸਾਰੇ ਟੀਚਰ ਬਹੁਤ ਖੁਸ਼ ਨੇ ਇਸ ਤਰ੍ਹਾਂ ਦੱਸਵਾਇਆ ਬੇਟਾ ਜੇ ਆਪਾਂ ਸਟਾਫ ਨਾਲ ਗੱਲ ਕਰੀਏ ਕਿ ਸਕੂਲ ਦੇ ਵਿੱਚ ਕਿਹੋ ਜਿਹਾ ਬੰਦਨਾ ਪਿਆ ਰੱਖਿਆ ਜਾਂਦਾ ਬਹੁਤ ਵਧੀਆ ਪਿਆ ਰੱਖਿਆ ਜਾਂਦਾ ਜੀ ਮਤਲਬ ਕਿ ਪਿਆਰ ਨਾਲ ਪੜਾਇਆ ਜਾਂਦਾ ਜੀ ਮਤਲਬ ਕਿ ਕੋਈ ਵੀ ਚੀਜ਼ ਜਿੰਨੇ ਵਾਰੀ ਮਰਜ਼ੀ ਪੁੱਛ ਲਈਓ ਦੱਸਣਗੇ ਝੋ ਫ੍ਰੈਂਟਲੀ ਸੁਭਾਈ ਟੀਚਰ ਹੋ ਗਈ। ਜੇ ਆਪਾਂ ਗੱਲ ਸੁਪਨੇ ਦੀ ਕਰੀਏ ਹਰ ਬੱਚੇ ਦਾ ਕੋਈ ਨਾ ਕੋਈ ਸੁਪਨਾ ਹੁੰਦਾ ਕਿ ਮੈਂ ਡਾਕਟਰ ਬਣਾ ਮੈਂ ਬਣੀ ਹੋਣਾ ਤਾਂ ਅਟਾ ਕੀ ਚੱਲਦਾ। ਮੇਰਾ ਸੁਪਨਾ ਹੀ ਇੰਜੀਨੀਅਰ ਇੰਜੀਨੀਅਰ ਬਣਨਾ ਸੀ। ਜੇਂ ਵੀ ਕਰਦਾਂ ਹਾਂ। ਹਾਂਜੀ ਮੇਰੇ ਗੇਮ ਇੱਕ ਹੋ ਕੋਈ। ਓਏ ਮੈਂ ਸਟੇਟ ਲੈਵਲ ਤੱਕ ਗਿਆ ਹਾਂ ਸਟੇਟ ਚ ਫਰਸਟ ਪੇਸ਼ੈਂਟ ਸੀ। ਜੇਂ ਮੈਂ ਮੇਨਟੇਨ ਕਰਦਾਂ ਗੇਮ ਵੀ ਕਰਦਾਂ ਪੜਾਈ ਵੀ ਕਰਦਾਂ। ਸਵੇਰੇ 6 ਵਜੇ ਤੋਂ ਲੈ ਕੇ 3 ਵਜੇ ਤੱਕ ਤਈ ਫੋਨ ਦੀ ਪੜਾਈ ਜੀ ਉਸ ਤੋਂ ਬਾਅਦ ਕੱਪੜੇ ਬਦਲ ਕੇ ਫੇਰ ਪੜਾਈ ਕਰਦੇ ਸੀ ਉਸ ਤੋਂ ਬਾਅਦ ਖੇਡਾਂ ਹੁੰਦੀਆਂ ਸੀ। ਸਵੇਰੇ ਸਕੂਲ ਕਿ ਲਈ ਅਨੁਦਿਕ ਨੇ ਲੈ ਜਾਂਦਾ ਸੀ ਸਵੇਰੇ 6 ਵਜੇ ਤੋਂ ਲੈ ਕੇ ਟੀਚਰ ਦੇ ਘਰੇ ਸੀ 6 ਵਜੇ ਉਸ ਤੋਂ ਬਾਅਦ ਫਿਰ ਸਕੂਲੇ ਆ ਜਾਂਦੇ ਸੀ ਫਿਰ ਸਾਰਾ ਦਿਨ ਸਕੂਲੇ ਸੀ ਕਰਿਆ ਨੂੰ ਕੀ ਨਹੀਂ ਕਰਦਾ ਨਾ ਜੀ ਹਾਂਜੀ ਲਖਵਿੰਦਰ ਸਿੰਘ ਜਿੰਦਰ ਸਿੰਘ ਜੀ ਕੀ ਕਹਿਣਾ ਚਾਹੁੰਦੇ ਜੇ ਬੇਟੇ ਨੇ ਅੱਜ ਜਿਹੜੀ ਪੰਜਾਬ ਦੇ ਵਿੱਚ ਤੀਜੇ ਸਥਾਨ ਤੇ ਪੋਜੀਸ਼ਨ ਹਾਸਲ ਕੀਤੀ ਹਾਂਜੀ ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ ਸਾਰਾ ਪੰਜਾਬ ਹੀ ਇਸ ਗੱਲ ਤੇ ਬਹੁਤ ਮਾਣ ਮਹਿਸੂਸ ਕਰਦਾ ਹੈ ਜਿਹੜਾ ਤੀਜਾ ਸਥਾਨ ਪ੍ਰਾਪਤ ਕਰਕੇ ਬੱਚੇ ਨੇ ਪ੍ਰਾਪਤੀ ਕੀਤੀ ਹੈ ਸਾਨੂੰ ਬਹੁਤ ਮਾਣ ਹੈ ਔਰ ਸਾਰੇ ਪਿੰਡ ਨੂੰ ਬਹੁਤ ਮਾਣ ਹੈ ਜਦੋਂ ਦੇ ਇਹ ਨਤੀਜੇ ਐਲਾਨੇ ਗਏ ਹਨ ਉਦੋਂ ਤੋਂ ਸਾਰਾ ਪਿੰਡ ਹੀ ਖੁਸ਼ੀਆਂ ਦੇ ਨਾਲ ਭੰਗੜੇ ਦੇ ਨਾਲ ਵਿਦਿਆ ਦੇ ਨਾਲ ਸਾਰਾ ਪਿੰਡ ਝੂਮ ਰਿਹਾ ਸਾਰੇ ਹੀ ਖੁਸ਼ੀ ਦੇ ਪ੍ਰਤੀਕ ਹਨ ਸਾਰੇ ਬਹੁਤ ਹੀ ਖੁਸ਼ੀਆਂ ਮਨਾ ਰਹੇ ਹਨ ਆਪ ਜੀ ਨੇ ਦੇਖਿਆ ਸਵੇਰ ਤੋਂ ਲੈ ਕੇ ਸ਼ਾਮ ਵੱਜਦੀ ਸੀ ਹਾਂਜੀ ਸਭ ਮਾਣ ਮਹਿਸੂਸ ਕਰਦੇ ਆਂ ਜੀ ਸਾਰੇ ਬੱਚੇ ਦੇ ਸੁਭਾਅ ਦੀ ਗੱਲ ਕੀਤੀ ਜਾਵੇ ਕਿ ਕਿਸ ਤਰ੍ਹਾਂ ਦਾ ਸੁਭਾਅ ਹੈ ਕਈ ਅਕਸਰ ਦੇਖਿਆ ਜਾਂਦਾ ਹੈ ਕਿ ਬੱਚੇ ਜਿਹੜੇ ਆ ਉਹ ਮਤੇ ਸ਼ਰਾਰਤੀ ਹੁੰਦੇ ਨਹੀਂ ਇਹ ਸੁਭਾਅ ਦੇ ਬਹੁਤ ਹੀ ਅੱਛੇ ਸੁਭਾਅ ਦੇ ਨੇ ਜਿਹੜੀ ਗੱਲ ਕਹਿ ਲਈਏ ਜਿਵੇਂ ਉਸ ਗੱਲ ਤੇ ਪੱਕੇ ਹਾਂ ਜੀ ਇਹਨਾਂ ਦਾ ਜਲਸਾ ਹੈ ਬਲਈ ਜਿਹੜੇ ਲੜਕੇ ਨੇ ਪੰਜਾਬ ਦੇ ਨਤੀਜੀ ਪੋਜੀਸ਼ਨ ਹਾਸਲ ਕੀਤੀ ਹੈ ਤੁਹਾਡਾ ਕੀ ਲੱਗਦਾ ਹੈ ਇਹ ਮੇਰਾ ਪੋਤਾ ਹੈ ਸਰ ਕੀ ਕਹਿਣਾ ਚਾਹੁੰਦੇ ਆਂਗੇ ਸਰ ਸਕੂਲ ਦੇ ਸਟਾਫ ਬਾਰੇ ਜਾਂ ਬੱਚੇ ਦੀ ਜਿਹੜੀ ਮਿਹਨਤ ਹੈ। ਜਸਵਿੰਦਰ ਸੰਬੋਧ ਸਟਾਫ ਹੈ। ਇਹ ਬਹੁਤ ਮਿਹਨਤ ਕਰਦਾ ਹੈ ਤੇ ਬੱਚਿਆਂ ਨਾਲ ਬਹੁਤ ਮਿਹਨਤ ਕਰਾਉਂਦਾ ਹੈ ਤੇ ਬੜੇ ਪਿਆਰ ਸਤਕਾਰ ਨਾਲ ਇਹਨਾਂ ਨੇ ਪੜ੍ਹਾਉਂਦੇ ਨੇ ਤੇ ਬੱਚਿਆਂ ਦਾ ਇੱਥੇ ਜੀ ਵੀ ਬਹੁਤ ਲੱਗਦਾ ਹੈ। ਇਹਨਾਂ ਜੀ ਸਾਡੇ ਘਰ ਜ ਨਹੀਂ ਲੱਗਦਾ ਜਿੱਨਾ ਇੱਥੇ ਬੱਚਿਆਂ ਦਾ ਪਿਆਰ। ਸ੍ਰੀਮੰਦਰ ਸਿੰਘ ਜੀ ਦੇ ਜੀ ਪਹਿਲਾਂ ਤਾਂ ਬਹੁਤ-ਬਹੁਤ ਸ਼ੁਕਰੀਆ ਦਿੰਦੀਆਂ ਕਿ ਬੱਚਾ ਜਿਹੜਾ ਸਪੀਕਿੰਗ ਯੂਨੀਅਨ ਦਾ ਪ੍ਰਗਟਾਵੇ ਵਿੱਚ ਟੀਚਾ ਨਾ ਕਰੇ ਬਹੁਤ ਧੰਨਵਾਦੀਆਂ ਪਰਮਾਤਮਾ ਨੇ ਜਿਨ੍ਹਾਂ ਨੇ ਸਾਨੂੰ ਆ ਆ ਦਿਨ ਦਿਖਾਇਆ ਤੇ ਸਾਡੇ ਬੱਚਿਆਂ ਨੇ ਬੜਾ ਅੱਛਾ ਮਿਹਨਤ ਕੀਤੀ ਹੈ ਸਾਰੇ ਸਾਫ ਨੇ ਮਿਹਨਤ ਕੀਤੀ ਹੈ ਧੰਨਵਾਦੀਆਂ ਸੀ ਪਿੰਡ ਵਾਸੀਆਂ ਨੇ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕਰਕੇ ਟੀਕਟ ਕਰਕੇ ਆਪਣੇ ਬੱਚੇ ਤੇ ਲੈਨੇ ਤੇ ਇਹ ਬੱਚਿਆਂ ਨੇ ਬਹੁਤ ਦਿਨ ਰਾਤ ਮਿਹਨਤ ਕਰਕੇ ਇਹ ਮਕਾਮ ਹਾਸਲ ਕੀਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਲਈ ਖਰਾਬ ਬਣ ਗਿਆ ਤੇ ਸਾਡੇ ਹੋਰ ਬੱਚੇ ਵੀ ਜਿਹੜੇ ਆ ਉਹ ਮੋਟੀਵੇਟ ਹੋਣਗੇ ਉਹ ਚੰਗੀਆਂ ਪੋਜੀਸ਼ਨ ਪ੍ਰਾਪਤ ਕਰਿਆ ਕਰਨਗੇ। ਪਰ ਇਹ ਸਕੂਲ ਦੀ ਕੈਨੇਡਾ ਦੀ ਗੱਲ ਕੀਤੀ ਹੈ ਉਹਦਾ ਕੀ ਟਾਈਮਿੰਗ ਹੈ? ਟਾਈਮਿੰਗ ਦੇਖੋ ਜੀ ਵੈਸੇ ਤਾਂ ਜਿਹੜੀ ਸਰਕਾਰ ਦਾ ਟਾਈਮ ਹੈ ਉਹ 8:00 ਤੋਂ 2:00 ਹੈ। ਇਸ ਅਸੀਂ ਇੱਥੇ ਮੰਨ ਲਓ 7 ਵਜੇ ਦੇ ਕਰੀਬ ਉਹ ਪਹੁੰਚ ਜਾਂਦੇ ਹਾਂ। ਤੇ 2:00 ਵਜੇ ਤੱਕ ਸਕੂਲ ਲੱਗਦਾ ਬੱਚਾ। ਉਸ ਤੋਂ ਬਾਅਦ ਜਦੋਂ ਛੁੱਟੀ ਹੁੰਦੀ ਹੈ ਆ ਤਾਂ ਬਕਵਕ ਪਿੰਨ ਤੋਂ ਲੋਕ ਆਉਂਦੇ ਨੇ ਰੈਫਰੈਸ਼ਮੈਂਟ ਲੈ ਕੇ ਬੱਚਿਆਂ ਦੀ। ਨਾਲ ਉਹਨਾਂ ਦੀ ਯੂਨੀਫਾਰਮ ਚੇਂਜ ਕਰਕੇ ਜਾਂਦੇ ਨੇ ਤੇ ਉਸ ਤੋਂ ਬਾਅਦ ਫਿਰ ਦੁਬਾਰਾ ਬੱਚੇ ਪੜ੍ਹਦੇ ਨੇ ਉਹ ਬੱਚੇ ਜਿਹੜੇ ਕਮਜ਼ੋਰ ਹੁੰਦੇ ਨੇ ਪੜ੍ਹਾਈ ਦੇ ਵਿੱਚ ਉਹ ਤਾਂ ਉਹ ਹੁਸ਼ਿਆਰ ਬੱਚੇ ਉਹਨਾਂ ਦੀ ਹੈਲਪ ਕਰਦੇ ਨੇ ਟੀਚਰਸ ਉਹਨਾਂ ਦੇ ਨਾਲ ਲੱਗ ਕੇ ਉਹਨਾਂ ਨੂੰ ਪੜ੍ਹਾਉਂਦੇ ਨੇ ਤਾਂ ਕਿ ਉਹ ਪਿੱਛੇ ਨਾ ਰਹਿਣ 5 ਵਜੇ ਤੋਂ ਬਾਅਦ ਅਸੀਂ ਖੇਡਾਂ ਦਾ ਟਾਈਮ ਸ਼ੁਰੂ ਹੁੰਦਾ ਸਾਡਾ ਤੇ ਅਸੀਂ ਗੇਮਸ ਕਰਾਉਂਦੇ ਹਾਂ ਕੋਕੋ ਰੁਪਸ ਕੀਪਿੰਗ ਹੈ ਰੱਸਾ ਕਿੱਟਣਾ ਹੈ ਦੌੜਾਂ ਹੈ ਉਹ ਜਿਹਨੇ ਚੱਲ ਪੈਂਦੀਆਂ ਨੇ ਤੇ ਸ਼ਾਮ ਤੱਕ ਬੱਚੇ ਪੜ੍ਹਦੇ ਨੇ ਤੇ ਜਿਹੜੇ ਬੱਚੇ ਸਾਡੇ ਕੋਲ ਪੜ੍ਹ ਕੇ ਗਏ ਨੇ 8ਵੀਂ ਕਰਕੇ ਚਲੇ ਗਏ ਨੇ ਅਗਰ ਉਹ ਆਣਾ ਚਾਹਣ ਤਾਂ ਉਹਨਾਂ ਤੋਂ ਕੋਈ ਫੀਸ ਨਹੀਂ ਹੈ ਬਹੁਤ ਸਾਰੇ ਬੱਚੇ ਆਉਂਦੇ ਵੀ ਨੇ ਸ਼ਾਮ ਨੂੰ ਹੁੰਦੇ ਨੇ ਜਿਹੜੇ ਸਕੂਲ ਆਫ ਫੈਮਿਨਸ ਚ ਗਏ ਨੇ ਜਾਂ ਉੱਤ ਤੱਕ ਹੀ ਪੜ ਜਾਂਦੇ ਨੇ ਉਹ ਇੱਥੇ ਆ ਕੇ ਸ਼ਾਮ ਨੂੰ ਪੜ੍ਹਦੇ ਨੇ ਕੋਈ ਉਹਨਾਂ ਤੋਂ ਫੀਸ ਨਹੀਂ ਲੈਂਦੇ ਇਹ ਸਿਰਫ ਉਹਨਾਂ ਦੀ ਸੇਵਾ ਹੀ ਹੈ ਕਿ ਬੱਚੇ ਪੜ੍ਹਾਈ ਨਾਲ ਜੁੜੇ ਰਹਿਣ ਤੇ ਸਾਡੇ ਪਿੱਛੇ ਕੁਝ ਬਣੇ